ਕੋਹੀਨੂਰ ਹੀਰੇ ਦੀ ਵੀ ਗੱਲ ਆ, ਉਹ ਉਹਦੇ ਵੀ ਅਲੱਗ-ਅਲੱਗ ਦਾਅਵੇਦਾਰ ਨੇ। ਜੇ ਉਹ ਸਿੱਖ ਨੇ, ਉਹ ਕਹਿੰਦੇ ਨੇ ਸਿੱਖ ਰਾਜ ਵੇਲੇ ਜੋ ਬਰਤਾਨੀਆ ਜੋ ਹਕੂਮਤ ਲੈ ਗਈ ਸੀ ਉਦੋਂ, ਉਹ ਕਹਿੰਦੇ ਇਹ ਸਿੱਖਾਂ ਦਾ ਨੂੰ ਆਉਣਾ ਚਾਹੀਦਾ ਆ, ਆਉਣਾ ਕਿੱਥੇ ਚਾਹੀਦਾ, ਚਾਹੇ ਉਹ ਅੰਮ੍ਰਿਤਸਰ ਸਾਹਿਬ ਜਾਂ ਕਿੱਥੇ ਹੋਣਾ ਚਾਹੀਦਾ ਆ।
ਲੈ ਗਏ। ਹੂੰ
ਇੰਡੀਆ ਸਰਕਾਰ ਕਹਿ ਰਹੀ ਆ ਵੀ ਉਹ ਸਾਡੇ ਕੋਲ ਆਉਣਾ ਚਾਹੀਦਾ ਆ, ਵੀ ਉੱਥੇ ਆਉਣਾ ਚਾਹੀਦਾ ਆ। ਪਾਕਿਸਤਾਨ ਸਰਕਾਰ ਕਹਿ ਰਹੀ ਆ ਵੀ ਇਹ ਲਾਹੌਰ ਉਦੋਂ ਰਾਜ ਸੀ, ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਉੱਥੇ ਸੀ, ਉੱਥੋਂ ਲਿਆ ਗਿਆ ਆ, ਵੀ ਇਹ ਪਾਕਿਸਤਾਨ ਉੱਥੇ ਆਉਣਾ ਚਾਹੀਦਾ ਆ।
ਲਾਹੌਰ ਰਾਜ ਸੀ। ਹੂੰ ਹੂੰ
ਜੋ ਈਰਾਨ ਦੇ ਲੋਕ ਨੇ, ਉਹ ਕਹਿ ਰਹੇ ਨੇ ਵੀ ਇਹ ਘੁਮਾ ਫਿਰਾ ਕੇ ਉੱਥੋਂ ਅਫਗਾਨਿਸਤਾਨ ਤੋਂ, ਅਫਗਾਨਿਸਤਾਨ ਵਾਲੇ ਕਹਿ ਰਹੇ ਵੀ ਇਹ ਸਾਡਾ ਆ, ਅਫਗਾਨਿਸਤਾਨ ਤੋਂ ਕਾਬਿਲ ਤੋਂ ਆ। ਉਹ ਕਹਿ ਈਰਾਨ ਵਾਲੇ ਕਹਿ ਰਹੇ ਨੇ ਕਿ ਦੇਖੋ ਉਹ ਸਾਰਿਆਂ ਨੇ ਸਾਡੇ ਤੋਂ ਲੁੱਟਿਆ ਜਾਂ ਸਾਡੇ ਤੋਂ ਖਰੀਦਿਆ ਜਾਂ ਸਾਡੇ ਤੋਂ ਖੋਹ ਕੇ ਲੈ ਕੇ ਗਏ, ਇਹ ਘੁਮਾ ਫਿਰਾ ਕੇ ਪੰਜਾਬ 'ਚ ਉੱਧਰੋਂ ਆਇਆ ਆ। ਉਹ ਕਹਿ ਰਹੇ ਨੇ ਵੀ ਇਹ ਦਾਅਵੇਦਾਰੀ ਸਾਡੀ ਆ। ਸੋ ਜੋ ਕੁਝ ਬਰਤਾਨੀਆ 'ਚ ਲੋਕ ਨੇ, ਉਹ ਕਹਿੰਦੇ ਨੇ ਵੀ ਐਸੀ ਇਹਨੂੰ ਉਦੋਂ ਜਦੋਂ ਹਾਸਿਲ ਕੀਤਾ ਸੀਗਾ ਵੀ ਐਸੀ ਇਹ ਸਾਡਾ ਆ। ਉਹ ਅਲੱਗ-ਅਲੱਗ ਦਾਅਵੇਦਾਰੀਆਂ ਪੇਸ਼ ਹੁੰਦੀਆਂ ਨੇ ਅਲੱਗ-ਅਲੱਗ ਵਸਤੂਆਂ ਦੇ ਬਾਰੇ। ਪਰ ਪ੍ਰਮੁੱਖ ਚੀਜ਼ ਇਹ ਆ ਵੀ ਉਹਨਾਂ ਨੂੰ ਉਹਨਾਂ ਦੀ ਸੇਵਾ ਸੰਭਾਲ ਕਿੱਦਾਂ ਹੁੰਦੀ ਆ। ਮੈਂ ਮੈਨੂੰ ਕਈ ਵਾਰੀ ਇਸ ਗੱਲ 'ਤੇ ਵੀ ਬੜਾ ਦੁੱਖ ਹੁੰਦਾ ਕਿ ਦੇਖੋ ਇੱਥੇ ਕਈ ਜਿਹੜੀਆਂ ਪੁਰਾਣੀਆਂ ਇਮਾਰਤਾਂ, ਨਾਨਕਸ਼ਾਹੀ ਇੱਟ ਹੁੰਦੀ ਆ, ਇੱਥੇ ਚੱਕ ਕੇ ਕੋਈ ਉਹ ਸੇਵਾ ਦੇ ਨਾਂ 'ਤੇ ਉੱਥੇ ਬਾਥਰੂਮ ਦੀਆਂ ਟਾਈਲਾਂ ਉੱਥੇ ਚੱਕ ਕੇ ਲਾਉਂਦੇ, ਉਹਨਾਂ ਨੂੰ ਉਸ ਗੱਲ ਦੀ ਅਹਿਮੀਅਤ ਦਾ ਨਹੀਂ ਪਤਾ ਹੁੰਦਾ ਕਿ ਕਿੱਦਾਂ ਆਪਾਂ ਸ ਸੇਵਾ ਸੰਭਾਲ ਕਰਨੀ ਆ ਉਹਨਾਂ ਪੁਰਾਣੀਆਂ ਇਮਾਰਤਾਂ ਦੀ, ਪੁਰਾਣੇ ਕਿਲ੍ਹਿਆਂ ਦੀ, ਪੁਰਾਣੀਆਂ ਚੀਜ਼ਾਂ ਦੇ ਲਈ।
ਹੂੰ
ਜਦੋਂ ਪੁਰਾ ਚੀਜ਼ਾਂ ਵੀ ਤੁਸੀਂ ਰੱਖਦੇ ਆ, ਇਹ ਭਾਜੀ ਉਹ ਤਾਂ ਸਾਂਭ ਹੁੰਦੀਆਂ ਨੇ ਜੇ ਆਪਾਂ ਹੁਣ ਇੱਥੇ ਬੈਠੇ ਹਾਂ, ਉਹ ਕਮਰਾ, ਉਹ ਤਾਪਮਾਨ ਇੱਕ ਇੱਕ ਤਾਪਮਾਨ ਹੋਣਾ ਚਾਹੀਦਾ ਵੀ ਜਿ ਅਤੇ ਨਾਲੇ ਉਹ ਇਹ ਵੀ ਆ ਵੀ ਕਦੀ ਉੱਥੇ ਅੱਗ ਨਾ ਲੱਗ ਸਕੇ, ਕਦੀ ਉੱਥੇ ਜ਼ਿਆਦਾ ਠੰਡ ਨਾ ਹੋ ਸਕੇ ਹੋ ਜਾਵੇ। ਉਹ ਜਿਹੜੇ ਪ੍ਰਾਈਵੇਟ ਕਲੈਕਟਰ ਵੀ ਨੇ, ਉਹਨਾਂ ਨੇ ਬਕਾਇਦਾ ਉਹ ਲੱਖਾਂ ਪੌਂਡ, ਇਹਦੇ ਨੂੰ ਕਹਿ ਲਓ ਆਪਾਂ ਕਰੋੜਾਂ ਰੁਪਈਏ ਹਰ ਸਾਲ ਖਰਚਦੇ ਨੇ ਵੀ ਜਿਹੜੀ ਉਹਨਾਂ ਦੀ ਇਹ ਕਰੋੜਾਂ ਦੀ ਜਿਹੜੀ ਜਾਇਦਾਦ ਆ ਵੀ ਉਹਦੀ ਸੇਵਾ ਸੰਭਾਲ ਕਿੱਦਾਂ ਕਰਨੀ ਆ, ਜਦੋਂ ਬਾਹਰ ਲੈ ਕੇ ਆਉਣਾ ਕਿੱਦਾਂ ਦਸਤਾਨੇ ਪਾਉਣੇ, ਕਿੱਦਾਂ ਕੀ ਕਰਨਾ। ਇਹ ਚੀਜ਼ਾਂ ਬਹੁਤ ਹੀ ਵਿਚਾਰ ਅਧੀਨ ਹੋਣੀਆਂ ਚਾਹੀਦੀਆਂ ਆ। ਮੈਨੂੰ ਪਤਾ ਇੱਥੇ ਬਹੁਤ ਵੱਡਾ ਮਸਲਾ ਉਦੋਂ ਵੀ ਹੋ ਗਿਆ ਸੀਗਾ ਜਦੋਂ ਆਪਣੇ ਜਲ੍ਹਿਆਂਵਾਲੇ ਬਾਗ ਦੇ ਬਾਰੇ ਗੱਲ ਹੋਈ ਸੀ। ਉਹ ਉਹ ਕੁਛ ਲੋਕੀ
ਜਦੋਂ ਨਵੀਨੀਕਰਨ ਕੀਤਾ ਸੀ ਉਦੋਂ ਬਿਲਕੁਲ ਹੀ ਬਦਲ ਕੇ ਰੱਖਤਾ।
ਬਿਲਕੁਲ ਕੁਛ ਸੋ ਉਹ ਉਹ ਇਹ ਇੰਡੀਆ ਦੇ ਵਾਲਿਆਂ ਨੂੰ ਵੀ ਸੋਚਣ ਦੀ ਲੋੜ ਹੈ ਵੀ ਉਹ ਕਿਸ ਤਰੀਕੇ ਨਾਲ ਸੇਵਾ ਸੰਭਾਲ ਕਰਦੇ ਨੇ, ਉੱਧਰ ਬਾਹਰ ਵਸਦੇ ਵਿਅਕਤੀਆਂ ਨੂੰ ਵੀ ਆ।
ਮੈਂ
ਪਰ ਪ੍ਰਮੁੱਖ ਗੱਲ ਇਹ ਆ ਵੀ ਕਿਸੇ ਇੱਕ ਦੀ ਤਿਜੋਰੀ 'ਚ ਨਹੀਂ ਹੋਣੇ ਚਾਹੀਦੇ, ਉਹ ਲੋਕੀ ਉਹਨਾਂ ਦੇ ਦਰਸ਼ਨ ਕਰ ਸਕਣ, ਇਹ ਬਹੁਤ ਜ਼ਰੂਰੀ ਚੀਜ਼ ਹੈ।
ਯੂਕੇ ਨੇ ਅੱਜ ਵੀ ਆਪਣੀਆਂ ਸਟਰੀਟਸ ਉਸੇ ਤਰੀਕੇ ਨਾਲ ਕਹਿੰਦੇ ਸਾਂਭੀਆਂ, ਆਪਣੀਆਂ ਪੁਰਾਣੀਆਂ ਪੁਰਾਣੀਆਂ ਬਿਲਡਿੰਗਸ ਇੰਨੀਆਂ ਸਾਂਭੀਆਂ ਹੋਈਆਂ। ਅਤੇ ਸਾਡੇ ਕੋਲ ਤਾਂ ਇਤਿਹਾਸ ਇੰਨਾ ਵੱਡਾ, ਨਾ ਠੰਡਾ ਬੁਰਜ ਸਾਡਾ ਉਸ ਤਰੀਕੇ ਨਾਲ, ਨਾ ਚਮਕੌਰ ਦੀ ਗੜੀ ਜੇ ਆਪਾਂ ਜਾਂਦੇ ਹਾਂ ਉਹ ਵੀ ਉਸੇ ਤਰੀਕੇ ਨਾਲ ਨਹੀਂ ਛੱਡੀ। ਹੋਰ ਵੀ ਕਿੰਨੇ ਇਤਿਹਾਸਕ ਸਥਾਨ ਆ, ਕੋਈ ਵੀ ਉਸ ਤਰੀਕੇ ਨਾਲ ਜਿੱਦਾਂ ਗੁਰੂ ਸਾਹਿਬ ਵੇਲੇ ਸੀ ਉਹਨਾਂ ਨਹੀਂ ਛੱਡਿਆ ਗਿਆ।
ਇਤਿਹਾਸਕ ਸਥਾਨਾਂ ਸੰਭਾਲਣਾ ਬਹੁਤ ਜ਼ਰੂਰੀ ਆ ਕਿਉਂਕਿ ਇਹ ਕੌਮ ਦਾ ਸਰਮਾਇਆ ਹੁੰਦੇ ਨੇ, ਇਹ ਜਿਹੜੀ ਵਿਰਾਸਤ ਆ।
ਹੂੰ
ਇਹ ਇਤਿਹਾ ਮੈਂ ਵੀ ਇਤਿਹਾਸ ਦਾ ਵਿਦਿਆਰਥੀ ਹਾਂ।
ਹੂੰ
ਮੇਰੀ ਜਿਹੜੀ ਐਮ ਫਿਲ, ਜਿਹੜੀ ਮਾਸਟਰਸ ਇਨ ਫਿਲੋਸਫੀ ਸੀਗੀ, ਉਹ ਵੀ ਇੰਡੀਅਨ ਇਤਿਹਾਸ 'ਤੇ ਸੀ।
ਉਚੇਚੇ ਤੌਰ 'ਤੇ ਪੰਜਾਬ ਦੇ ਵਿੱਚ ਕੀ ਕੁਛ ਹੋਇਆ ਪਿਛਲੇ ਦੋ ਸੌ ਸਾਲਾਂ ਦੇ ਦਰਮਿਆਨ, ਵੰਡ ਕਿਵੇਂ ਹੋਈ, ਪੰਜਾਬੀ ਸੂਬਾ ਕਿਵੇਂ ਕਾਇਮ ਹੋਇਆ, ਇੰਡੀਆ ਪਾਕਿਸਤਾਨ ਕਿੱਦਾਂ ਹੋਂਦ ਦੇ ਵਿੱਚ ਆਇਆ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਉਹ ਅਨਮੋਲ ਜਿਹੜੀਆਂ ਕਿਤਾਬਾਂ ਵੀ ਹੁੰਦੀਆਂ ਨੇ, ਅਨਮੋਲ ਵਸਤੂਆਂ ਵੀ ਹੁੰਦੀਆਂ ਨੇ, ਜੋ ਪੁਰਾਣੇ ਇਤਿਹਾਸਕ, ਚਾਹੇ ਉਹ ਮਹਿਲ ਨੇ, ਚਾਹੇ ਉਹ ਸਿੱਖ, ਜੇ ਆਪਾਂ ਸਿੱਖ ਹੋਣ ਦੇ ਨਾਤੇ ਵੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜੋ ਅਲੱਗ-ਅਲੱਗ ਪਿੰਡਾਂ ਦੇ ਵਿੱਚ ਬੈਠੇ ਨੇ ਉਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਹੁੰਦੀਆਂ ਵੀ ਕਿੱਦਾਂ ਆਪਾਂ ਸੇਵਾ ਸੰਭਾਲ ਕਰਦੇ ਹਾਂ, ਜੇ ਕੋਈ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਕੋਈ ਜਗ੍ਹਾ ਹੋਵੇ।
ਹੂੰ ਹੂੰ
ਇਹ ਬੜੇ ਗੰਭੀਰਤਾ ਦੇ ਨਾਲ ਸੋਚਣਾ ਪੈਂਦਾ। ਜਿੱਥੇ ਤੱਕ ਯੂਕੇ ਦੀ ਗੱਲ ਤੁਸੀਂ ਕਹੀ, ਜਿਸ ਪਾਰਲੀਮੈਂਟ ਦੇ ਵਿੱਚ ਮੈਨੂੰ ਸੇਵਾ ਕਰਨ ਦਾ ਮੌਕਾ ਪਿਛਲੇ ਅੱਠ ਸਾਲਾਂ ਤੋਂ ਮਿਲਿਆ ਆ, ਅਰਬਾਂ ਪੌਂਡ ਉੱਥੇ ਖਰਚੇ ਜਾਂਦੇ ਨੇ ਕਿ ਉਹ ਪੁਰਾਣੀ ਕਈ ਸੌ ਸਾਲ ਪੁਰਾਣੀ ਇਮਾਰਤ ਨੂੰ ਅਸੀਂ ਸੇਵਾ ਸੰਭਾਲ ਉਹਦੀ ਕਿੱਦਾਂ ਕਰਨੀ ਆ। ਇਹ ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ।
ਵੀ ਉੱਦਾਂ ਹੀ ਪੁਰਾਣੀ ਰੱਖਣੀ ਹੈ।
ਉੱਥੇ ਤਦੀ ਕਰੋੜਾਂ ਸੈਲਾਨੀ ਉੱਥੇ ਆਉਂਦੇ ਨੇ ਲੰਡਨ ਦੀਆਂ ਉਹ ਚੀਜ਼ਾਂ ਦੇਖਣ ਨੂੰ।
ਹੂੰ
ਸੋ ਜਿਸ ਤਰੀਕੇ ਨਾਲ ਉੱਥੇ ਲੰਡਨ 'ਚ ਸੰਭਾਲ ਹੋ ਰਹੀ ਕਈ ਚੀਜ਼ਾਂ ਦੀ, ਉਹ ਬਹੁਤ ਵਧੀਆ ਆ। ਪਰ ਮੈਂ ਇਹੀ ਚਾਹੂੰਗਾ ਅਲੱਗ-ਅਲੱਗ ਮੈਂ ਜਦੋਂ ਵੀ ਕਿ ਚਾਹੇ ਉਹ ਪ੍ਰਾਈਵੇਟ ਕਲੈਕਟਰ ਹੋਣ, ਚਾਹੇ ਅਲੱਗ-ਅਲੱਗ ਸਰਕਾਰਾਂ ਹੋਣ, ਵੀ ਸੇਵਾ ਸੰਭਾਲ ਸਹੀ ਤਰੀਕੇ ਨਾਲ ਕਰੋ। ਨੰਬਰ ਦੋ, ਉਸ ਚੀਜ਼ਾਂ ਦੀ ਨੁਮਾਇਸ਼ ਹੋਣੀ ਚਾਹੀਦੀ ਤਾਂ ਕਿ ਉਹ ਜਨਤਕ ਨੁਮਾਇਸ਼, ਇਹ ਨਹੀਂ ਗਾ ਵੀ ਕਿਸੇ ਸਿਰਫ ਅਮੀਰਾਂ ਦੇ ਘੇਰੇ 'ਚ ਹੀ ਰਹਿ ਜਾਣ ਉਹ ਚੀਜ਼ਾਂ।
ਹੂੰ ਹੂੰ
ਸੋ ਇਹ ਜਦੋਂ ਕ ਗੱਲ ਹੁੰਦੀ ਹੈ ਨਾ, ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਇਹ ਕਹੂੰਗਾ ਵੀ ਇਹ ਦੋ ਚੀਜ਼ਾਂ ਪ੍ਰਮੁੱਖ ਰੱਖਣੀਆਂ ਹਮੇਸ਼ਾ ਜ਼ਰੂਰੀ ਹੁੰਦੀਆਂ ਨੇ। ਕਦੀ ਕਈ ਵਾਰੀ ਕਈ ਲੋਕੀ ਉਹਨੂੰ ਸਿਆਸੀ ਰੰਗਤ ਦੇ ਕੇ ਜਾਂ ਹੋਰ ਹੀ ਪਾਸੇ ਨੂੰ ਗੱਲ ਤੋਰ ਲੈਂਦੇ, ਦਾਅਵੇਦਾਰੀਆਂ ਇੱਧਰ ਉੱਧਰ, ਉਹ ਕਈ ਚੀਜ਼ਾਂ ਹੋਰ ਹੀ ਪਾਸੇ ਨੂੰ ਕਹਾਣੀ ਤੁਰ ਪੈਂਦੀ ਆ।
ਹੂੰ
ਪਰ ਪ੍ਰਮੁੱਖ ਚੀਜ਼ਾਂ ਇਹ ਹੁੰਦੀਆਂ ਹੁਣ, ਚਾਹੇ ਉਹ ਇੰਡੀਆ 'ਚ ਆ, ਚਾਹੇ ਇੰਗਲੈਂਡ 'ਚ ਆ, ਚਾਹੇ ਅਮਰੀਕਾ 'ਚ ਆ, ਚਾਹੇ ਜਾਪਾਨ 'ਚ ਆ, ਸੰਭਾਲ ਹੋ ਰਹੀ ਆ ਤਾਂ ਉਹ ਜਨਤਕ ਨੁਮਾਇਸ਼ ਉਹਨਾਂ ਦੀ ਹੋ ਰਹੀ ਜਾਂ ਨਹੀਂ।
ਇੱਕ ਇਹ ਵੀ ਗੱਲ ਆ, ਜਦੋਂ ਤੁਸੀਂ ਪਾਰਲੀਮੈਂਟ ਦੀ ਗੱਲ ਕਰਦੇ ਹੋ, ਉਸ ਪਾਰਲੀਮੈਂਟ 'ਚ ਜਦੋਂ ਤੁਸੀਂ ਪਹਿਲੀ ਵਾਰੀ ਵੜੇ ਸੀ, ਤੁਸੀਂ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਸੀ?
ਹੂੰ
ਕਿਉਂਕਿ ਇਹ ਉਹੀ ਬ੍ਰਿਟਿਸ਼ਰਸ ਨੇ ਜਿਹੜੇ ਕਈ ਵਾਰੀ ਲਿਖ ਵੀ ਦਿੰਦੇ ਸੀ, ਇੰਡੀਅਨ ਰੈਸਟੋਰੈਂਟਸ 'ਚ ਲਿਖ ਦਿੰਦੇ ਸੀ ਵੀ Indian and dogs are not allowed. ਤੇ ਉਹਨਾਂ ਦੀ ਪਾਰਲੀਮੈਂਟ 'ਚ ਜਦੋਂ ਤੁਸੀਂ ਜਾ ਰਹੇ ਸੀ, ਐਜ਼ ਏ ਸਿੱਖ ਜਾ ਰਹੇ ਸੀ, ਐਜ਼ ਏ ਦਸਤਾਰਧਾਰੀ ਜਾ ਰਹੇ ਸੀ, ਪੂਰੇ ਮੈਂ ਕਹਾਂਗਾ ਵੀ ਗੁਰਸਿੱਖ ਜਾ ਰਹੇ ਸੀ, ਤੇ ਕੀ ਲੱਗ ਰਿਹਾ ਸੀ, ਮਨ 'ਚ ਕੀ ਚੱਲ ਰਿਹਾ ਸੀ?
ਦੇਖੋ, ਮੈਨੂੰ ਪਤਾ ਇਹ ਬਹੁਤ ਹੀ ਫਖਰ ਤੇ ਮਾਣ ਵਾਲੀ ਗੱਲ ਸੀਗੀ, ਨਾ ਸਿਰਫ ਮੇਰੇ ਲਈ ਜਾਂ ਮੇਰੇ ਪਰਿਵਾਰ ਲਈ, ਪਰ ਸਮੂਹ ਪੰਜਾਬੀਆਂ ਲਈ ਤਾਂ ਉਚੇਚੇ ਤੌਰ 'ਤੇ ਜਿਹੜੇ ਦਸਤਾਰਧਾਰੀ ਸੀਗੇ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਸੀ ਕਿ ਇਹ ਕਿਸ ਤਰੀਕੇ ਨਾਲ ਇਹ ਵਿਅਕਤੀ ਸਾਡੀ ਨੁਮਾਇੰਦਗੀ ਕਰੂਗਾ।
ਹੂੰ ਹੂੰ
ਦੇਖੋ, ਜਿੱਥੇ ਤੱਕ ਨੁਮਾਇੰਦਗੀ ਦੀ ਗੱਲ ਸੀ, ਉਹਦਾ ਤਾਂ ਇਲਮ ਮੈਨੂੰ ਪਹਿਲਾਂ ਹੀ ਹੋ ਗਿਆ ਸੀ, ਕਿਉਂਕਿ ਮੈਂ ਜਿਹੜੀ ਆਪਣੀ ਪਹਿਲੀ ਤਕਰੀਰ ਸੀਗੀ, ਪਹਿਲਾ ਜਿਹੜਾ ਮੇਰਾ ਭਾਸ਼ਣ ਸੀਗਾ ਉੱਥੇ ਪਾਰਲੀਮੈਂਟ, ਜਿਹਨੂੰ ਮੇਡਨ ਸਪੀਚ ਕਹਿੰਦੇ ਆ, ਉਹਦੇ ਵਿੱਚ ਵੀ ਮੈਂ ਜ਼ਿਕਰ ਕੀਤਾ ਸੀਗਾ ਕਿ ਸਪੀਕਰ ਸਾਹਿਬ ਵੀ ਇਸ ਗੱਲ ਦਾ ਅਹਿਸਾਸ, ਇਹਦੀ ਅਹਿਮੀਅਤ ਮੈਨੂੰ ਉਦੋਂ ਪਤਾ ਲੱਗੀ ਸੀ ਜਦੋਂ ਮੈਂ ਇੱਕ ਸਮਾਗਮ ਲਈ ਉੱਤਰੀ ਇੰਗਲੈਂਡ ਦੇ ਵਿੱਚ ਗਿਆ।
ਹੂੰ ਹੂੰ
ਉੱਥੇ ਇੱਕ ਸਿੱਖ ਬਜ਼ੁਰਗ ਸਿੱਖ ਆ ਇੱਥੇ ਆਏ, ਉਹਨਾਂ ਨੇ ਇਹ ਗੱਲ ਆਖੀ ਕਿ ਬਹੁਤ ਸ਼ਾਬਾਸ਼ ਏ ਪੁੱਤਰਾ।
ਹੂੰ
ਮੈਂ ਕਿਹਾ ਉਹ ਅ- ਅਥਰੂ ਵਗ ਰਹੇ ਸੀ, ਮੋਢੇ ਤੇ ਹੱਥ ਰੱਖਿਆ ਤਾਂ ਕਿਹਾ, ਸ਼ਾਬਾਸ਼ ਏ, ਮੈਨੂੰ ਬਹੁਤ ਬਹੁਤ ਖੁਸ਼ੀ ਹੋਈ ਆ ਕਿ ਮੇਰੇ ਵਰਗਾ, ਮੇਰੇ ਬੱਚੇ ਵਰਗਾ ਕੋਈ ਉੱਥੇ ਪਾਰਲੀਮੈਂਟ ਦੇ ਵਿੱਚ ਆ, ਜਿਨ੍ਹਾਂ ਨੇ ਸਾਡੇ ਤੇ ਕਿਸੇ ਵੇਲੇ ਰਾਜ ਕੀਤਾ, ਉੱਥੇ ਸਾਡਾ ਵੀ ਸਰਦਾਰ ਉੱਥੇ ਖੜਾ ਹੋ ਗਿਆ।
ਹੂੰ
ਪਰ ਇੱਕ ਗੱਲ ਆ, ਸਾਡੀ ਬੇਇੱਜ਼ਤੀ ਨਾ ਕਰ ਦੇਈਂ, don't let us down. ਇੱਕੋ ਦਮ ਹੀ ਮੈਨੂੰ ਉੱਥੇ ਚੱਕਤਾ ਤਾਂ ਇੱਕ ਪਟਾਕ ਦੇ ਨਹੀਂ ਥੱਲੇ ਮਾਰਿਆ ਵੀ ਗਲ- ਗਲਤ ਗੱਲ ਨਾ ਕਰਦੀ।
ਗੱਲ ਕਰ।
ਤਦੀ ਮੈਂ ਉਦੋਂ ਹੀ ਇਹ ਤਾਣ ਲਿਆ ਸੀਗਾ ਵੀ ਮੈਂ ਇੱਕ ਅ, ਸ- ਜੋ ਸੇਵਾ ਨਿਭਾਉਣੀ ਆ, ਬਾਖੂਬੀ ਨਿਭਾਉਣੀ ਆ। ਮੈਂ ਉਹ ਬਾਕੀ ਜਿਹੜਾ ਕਾਰੋਬਾਰ ਜਾਂ ਹੋਰ ਸਭ ਕੰਮ ਬਾਕੀ ਹੌਲੀ ਹੌਲੀ ਸਭ ਛੱਡ ਦਿੱਤੇ। ਤਾਂ ਹੁਣ ਮੇਰਾ ਇੱਕੋ ਹੀ ਇੱਕ ਜਿਹੜਾ ਪੇਸ਼ਾ ਉਹ ਇਹ ਆ ਵੀ ਮੈਂਬਰ ਆਫ ਪਾਰਲੀਮੈਂਟ ਹੋਣਾ, ਜਾਂ ਹੁਣ ਮੈਂ ਪਿਛਲੇ ਸਾਲ ਤੋਂ ਜੋ ਡਿਫੈਂਸ ਕਮੇਟੀ, ਜੋ ਸੰਸਦ ਦੀ ਸੁਰੱਖਿਆ ਕਮੇਟੀ ਆ, ਉਹਦਾ ਚੇਅਰਮੈਨ ਜੋ ਚੁਣਿਆ ਗਿਆ ਆ। ਇਹ ਵੀ ਪਹਿਲੀ ਵਾਰੀ ਹੋਇਆ ਆ ਕਿ ਕਿਸ ਦੇਸ਼ ਦੀ ਉਹ ਯੂਕੇ ਦੀ ਸੁਰੱਖਿਆ ਕਮੇਟੀ, ਜਿਸ ਦੇ ਵਿੱਚ ਕਈ ਖੁਫੀਆ ਚੀਜ਼ਾਂ ਵੀ ਜਾਂ ਦੇਸ਼ ਦੇ ਸੁਰੱਖਿਆ ਦੇ ਬਾਰੇ ਜਿਹੜੇ ਗੱਲ ਗੱਲਬਾਤ ਹੁੰਦੀ ਆ, ਪਹਿਲੀ ਦਫਾ ਵੀ ਕੋਈ ਵੀ ਘੱਟ ਗਿਣਤੀ, ਸਿੱਖ ਜਾਂ ਪੰਜਾਬੀ ਜਾਂ ਐਨ ਆਰ I Indian ਵਗੈਰਾ ਦੀ ਗੱਲ ਛੱਡੋ, ਕਦੀ ਵੀ ਉੱਥੇ ਕੋਈ ਘੱਟ ਗਿਣਤੀ ਚੇਅਰਮੈਨ ਨਹੀਂ ਬਣਿਆ ਸੀ।
ਹੂੰ
ਤਾਂ ਹੁਣ ਉੱਥੇ ਇੱਕ ਜੋ ਇਹਨਾਂ ਚੀਜ਼ ਨੂੰ ਬਣਨ ਦਾ ਜਿਹੜਾ ਮੌਕਾ ਮਿਲਿਆ, ਉਹ ਵੀ ਉੱਥੇ ਦੇ ਐਮਪੀਆਂ ਨੇ ਚੁਣ ਕੇ ਬਣਾਇਆ।
ਵਾਹ।
ਉੱਥੇ ਛੇ ਸੌ ਪੰਜਾਹ ਐਮਪੀਆਂ ਦੀ ਵੋਟ ਪੈਂਦੀ ਹੈ। ਜੇ ਤੁਸੀਂ ਆਪਾਂ ਨਸਲੀ ਵਿਤਕਰੇ ਦੀ ਗੱਲ ਕਰੀਏ, ਉਹ ਛੇ ਸੌ ਪੰਜਾਹ ਐਮਪੀਆਂ ਦੀ ਇੱਕ ਮੈਂਬਰ ਇੱਕ ਵੋਟ ਹੁੰਦੀ ਆ। ਤਾਂ ਉਸ ਪ੍ਰਭਾਵਸ਼ਾਲੀ ਤਾਕਤਵਰ ਕਮੇਟੀ ਦਾ ਚੇਅਰਮੈਨ ਉਹਨਾਂ ਨੇ ਉਹ ਇਸ ਨੂੰ ਚੀਜ਼ ਨੂੰ ਬਹੁਤ ਸੋਚ ਪਰਖ ਕੇ ਚੁਣਿਆ। ਸੋ ਇਹ ਮੈਂ ਸਮਝਦਾ ਹਾਂ ਕਿ ਦੇਖੋ, ਆਪਾਂ ਨੂੰ ਅਗਾਂਹ ਵਧਣ ਦੇ ਲਈ ਇਹ ਵਾਕਈ ਉਹਨਾਂ ਨੂੰ ਦਾਦ ਦੇਣੀ ਪਊਗੀ ਉਹ ਵਿਅਕਤੀਆਂ ਨੂੰ। ਅਗਾਂਹ ਜਾ ਕੇ ਆਪਾਂ ਨੂੰ ਵੀ ਆਪਣੇ ਜਿਹੜਾ ਜ਼ਿੰਦਗੀ ਦੇ ਵਿੱਚ ਜਿਸ ਤਰੀਕੇ ਨਾਲ ਆਪਾਂ ਵਿਚਰਦੇ ਹਾਂ, ਇਹ ਵੀ ਹਮੇਸ਼ਾ ਦੂਜੇ 'ਤੇ ਉਂਗਲ ਚੱਕਣ ਦੀ ਤੋਂ ਪਹਿਲਾਂ ਆਪਣੇ ਆਪ ਵੱਲ ਵੀ, ਆਪਣੇ ਗਰੇਬਾਨ ਵਿੱਚ ਵੀ ਝਾਤੀ ਮਾਰਨੀ। ਜਿੱਦਾਂ ਆਪਾਂ ਫਰੀਦ ਜੀ ਵੀ ਆਪਾਂ ਨੂੰ ਇਹੀ ਜੋ ਸਬਕ ਸਿਖਾਉਂਦੇ, ਗੁਰਬਾਣੀ ਦੇ ਵਿੱਚ ਵੀ ਆਪਾਂ ਨੂੰ ਇਹੀ ਆ ਵੀ ਆਪਣੇ ਗਰੇਬਾਨ ਦੇ ਵਿੱਚ ਪਹਿਲਾਂ ਝਾਕੀਏ ਵੀ ਕੀ ਆਪਾਂ ਸਹੀ ਕਰ ਰਹੇ, ਕੀ ਨਹੀਂ ਕਰ ਰਹੇ।
ਹੂੰ
ਤਾਂ ਆਪਾਂ ਵਾਕਈ ਹੀ ਜੇ ਬਰਾਬਰਤਾ ਦਾ ਪ੍ਰਤੀਕ ਬਣੀਏ, ਆਪਾਂ ਮਿਹਨਤ ਕਰਦੇ ਹਾਂ, ਆਪਾਂ ਦ੍ਰਿੜ ਇਰਾਦੇ ਨਾਲ ਅੱਗੇ ਨੂੰ ਵਧਦੇ ਹਾਂ, ਤਾਂ ਕਾਬਲੀਅਤ ਦੇ ਮੁਤਾਬਕ ਪਰਮਾਤਮਾ ਆਪਾਂ ਨੂੰ ਜ਼ਰੂਰ ਅਗਾਂਹ ਲੈ ਕੇ ਜਾਊਗਾ।
ਹੂੰ
ਜੇ ਮੇਰੇ ਵਰਗਾ ਜੋ ਜੰਮਪਲ ਉੱਥੇ ਦਾ ਜੰਮਪਲ ਆ ਵੀ ਜੇ ਮੈਂ ਉੱਥੇ ਤਰੱਕੀ ਕਰ ਸਕਦਾ, ਹੁਣ ਪਰਮਾਤਮਾ ਦੀ ਕਿਰਪਾ ਨਾਲ ਉੱਥੇ ਇੱਕ ਨਹੀਂ ਚਾਰ ਸਰਦਾਰ ਆ ਯੂਕੇ ਦੀ ਪਾਰਲੀਮੈਂਟ ਦੇ ਵਿੱਚ, ਉੱਥੇ ਗਿਆਰਾਂ ਸਿੱਖ ਹੋ ਗਏ ਨੇ।
ਚਾਰ ਸਰਦਾਰ। ਹੂੰ
ਸੋ ਇਹ ਵੀ ਬਹੁਤ ਵੱਡੀ ਜਿਹੜੀ ਪ੍ਰਾਪਤੀ ਆ, ਜੋ ਪਹਿਲਾਂ ਇੱਕ ਸਿੱਖ ਬੀਬੀ ਹੁੰਦੀ ਸੀ, ਹੁਣ ਉੱਥੇ ਚਾਰ ਸਿੱਖ ਬੀਬੀਆਂ ਜਿਹੜੀਆਂ ਚੁਣੀਆਂ ਗਈਆਂ ਨੇ। ਇਹ ਵੀ ਮੈਂ ਸਮਝਦਾ ਕਿ ਵਧਾਈ ਦੇ ਪਾਤਰ ਨੇ ਸਾਰੇ। ਪਰ ਬਹੁਤ ਬਹੁਤ ਮੈਨੂੰ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਵੀ।
ਹੂੰ
ਤੁਸੀਂ ਇਸ ਮਿੱਟੀ ਦੇ ਨਾਲ ਜੁੜਨ ਦਾ ਮੈਨੂੰ ਮੌਕਾ ਦਿੱਤਾ, ਆਪਣੀ ਮਿੱਟੀ ਜਿਹੜੇ ਸਟੇਸ਼ਨ ਦੇ ਨਾਲ।
ਤੁਸੀਂ ਵੀ ਮਿੱਟੀ ਨਾਲ ਜੁੜੇ ਹੋਏ ਤਾਂ ਹੀ ਹਰ ਸਾਲ ਮੇਰੇ ਖਿਆਲ ਪੰਜਾਬ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਸਪੈਸ਼ਲੀ ਆਉਂਦੇ।
ਪਿੰਡ ਦੇ ਵਿੱਚ ਤਾਂ ਖੂਹ 'ਤੇ ਜਾਈਦਾ, ਉੱਥੇ ਮੋਟਰ 'ਤੇ ਬੰਬੀ 'ਤੇ ਜਿੱਥੇ ਅਸੀਂ ਨਹਾਉਂਦੇ ਹੁੰਦੇ ਸੀਗੇ ਕਿਸੇ ਵੇਲੇ, ਬੱਚਿਆਂ ਨੂੰ ਵੀ ਉੱਥੇ ਲਿਜਾ, ਐਤਕੀ ਵੀ ਉੱਥੇ ਜਾ ਕੇ ਉਹ ਉਹ ਉਹਨਾਂ ਨੇ ਖੂਬ ਆਨੰਦ ਮਾਣਿਆ ਅਤੇ ਉੱਥੇ ਜਿਹੜਾ ਚਾਹੇ ਸਾਡਾ ਸਕੂਲ ਆ, ਉੱਥੇ ਜਾਣ ਦਾ ਮੌਕਾ ਉਹਨਾਂ ਨੂੰ ਬੱਚਿਆਂ ਨੂੰ ਵੀ ਮਿਲਿਆ। ਤਾਂ ਪਰਮਾਤਮਾ ਇੱਦਾਂ ਹੀ ਕਰੇ ਕਿ ਇਹ ਪ ਪਿਆਰ ਅਤੇ ਇਤਫਾਕ ਇੱਦਾਂ ਹੀ ਚੱਲਦਾ ਰਹੇ, ਤਾਂ ਮੇਰੇ ਵਰਗੇ ਨੂੰ ਵੀ ਇੱਥੇ ਖਿੱਚ ਕੇ ਲਿਆਉਂਦਾ ਰਹੇ ਮਿੱਟੀ ਨੂੰ। ਤਾਂ ਤੁਹਾਨੂੰ ਵੀ, ਤੁਹਾਡੇ ਸਟੇਸ਼ਨ ਨੂੰ ਵੀ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਨੂੰ ਵੀ ਬਹੁਤ ਬਰਕਤ ਮਿਲੇ, ਤੁਸੀਂ ਵੀ ਉਚਾਈਆਂ ਹਾਸਲ ਕਰੋ। ਤਾਂ ਇੱਦਾਂ ਹੀ ਸਮੂਹ ਜੋ ਪੰਜਾਬੀਆਂ ਦਾ ਵੀ ਤਾਂ ਹਰ ਇੱਕ ਦਾ, ਜੋ ਤੁਸੀਂ ਇਹ ਸੇਵਾ ਜਿਹੜੇ ਕਰਦੇ ਆ, ਸਮੇਂ-ਸਮੇਂ 'ਤੇ ਮਸਲੇ ਉਠਾਉਂਦੇ ਆ, ਤੁਹਾਨੂੰ ਉਹਦੇ ਲਈ ਮੈਂ ਮੁਬਾਰਕਬਾਦ ਵੀ ਪੇਸ਼ ਕਰਦਾ।
ਧੰਨਵਾਦ ਜੀ।
ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਤੁਹਾਨੂੰ ਹੋਰ ਬਲ ਉੱਦਮ ਪਰਮਾਤਮਾ ਬਖਸ਼ੇ
ਹੂੰ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇੱਕ ਸਵਾਲ ਜ਼ਰੂਰ, ਅੰਤ ਹੋ ਗਿਆ, ਮੈਂ ਤੁਹਾਡਾ ਗੈਟਅਪ ਦੇਖ ਰਿਹਾ ਨਾ, ਤਾਂ ਯੂਕੇ ਦਾ ਗੈਟਅਪ ਕੁਛ ਹੋਰ ਹੁੰਦਾ।
ਜੀ।
ਯੂਕੇ ਦੇ ਸਿੱਖ ਨਾ ਅਸੀਂ ਦੇਖਦੇ ਹਾਂ, ਪੱਗਾਂ ਛੋਟੀਆਂ ਹੁੰਦੀਆਂ ਨੇ, ਬੋਲਣ ਦਾ ਤਰੀਕਾ ਵੀ ਬੜਾ ਅਲੱਗ ਹੁੰਦਾ ਉਹਨਾਂ ਦੀ। ਪੰਜਾ- ਪੰਜਾਬੀ ਜਿਹੜੀ ਨਾ ਉਹ ਬੜੀ ਅਲੱਗ ਜਿਹੀ ਹੁੰਦੀ ਹੈ, ਪਰ ਤੁਹਾਡੀ ਜਿਹੜੀ ਪੰਜਾਬੀ ਤੁਸੀਂ ਗੱਲਬਾਤ ਕੀਤੀ, ਜਿਵੇਂ ਨੋਰਮਲ ਪੰਜਾਬੀਆਂ ਦੀ ਤਰ੍ਹਾਂ ਦਸਤਾਰ ਵੀ ਤੁਹਾਡੀ ਉਹਦੀ ਉਸੇ ਤਰੀਕੇ ਨਾਲ ਆ, ਤੁਹਾਡਾ ਗੈਟਅਪ ਪੰਜਾਬੀਆਂ ਵਾਲਾ ਹੀ ਹੈ ਸਾਰਾ।
ਇਹ ਭਾਜੀ ਦੇਖੋ, ਤੁਹਾਨੂੰ ਸੜਕ ਸੁਰਕ ਨਹੀਂ ਮਿਲੂਗੀ ਇੱਥੇ, ਪਾਣੀ ਨਹੀਂ, ਇੱਥੇ ਪਾਣੀ ਤਾਂ ਸੜਕ ਮਿਲੂਗੀ।
ਵਾਹ।
ਇਹ ਪਰ ਕਈ ਵਾਰੀ ਤਰਾਸਦੀ ਇਸ ਗੱਲ ਦੀ ਵੀ ਆ ਵੀ ਜਿਹੜੇ ਇੱਥੇ ਪੰਜਾਬ 'ਚ ਰਹਿੰਦੇ ਪੰਜਾਬੀ, ਕਈ ਵਾਰੀ ਉਹ ਨਹੀਂ ਪੰਜਾਬੀ ਬੋਲਦੇ।
ਹੂੰ ਪੰਜਾਬੀ ਬੋਲਦੇ।
ਕਈ ਵਾਰੀ ਉਹ ਪੰਜਾਬੀ ਦੇ ਵਿੱਚ ਕਈ ਖਿਚੜੀ, ਕਈ ਕੁਛ ਪਕਾ ਦਿੰਦੇ ਆ, ਉਹ ਆਪ ਨੂੰ ਨਮੋਸ਼ੀ ਮਹਿਸੂਸ ਕਰਦੇ ਆ।
ਪੰਜਾਬੀ ਮਾਵਾਂ ਜਦੋਂ ਹਿੰਦੀ ਬੋਲਦੀਆਂ ਨੇ, ਆਪਣੇ ਬੱਚਿਆਂ ਨੂੰ ਹਿੰਦੀ ਸਿਖਾਉਂਦੀਆਂ, ਉਦੋਂ ਕਈ ਵਾਰੀ ਦੁੱਖ ਨਹੀਂ ਹੁੰਦਾ?
ਮੈਂ ਇਹ ਇਹ ਵੀ ਦੁਖਦਾਈ ਗੱਲ ਆ ਵੀ ਜਿਹੜੇ ਪੰਜਾਬੀ ਆ, ਚਾਹੇ ਉਹ ਇੱਥੇ ਹੁਣ ਹਿੰਦੂ, ਸਿੱਖ, ਮੁਸਲਿਮ ਹੋਣ, ਈਸਾਈ ਹੋਣ, ਜੇ ਤੁਸੀਂ ਇੱਥੇ ਪੰਜਾਬ ਦੇ ਜੰਮ, ਤੁਹਾਨੂੰ ਪੰਜਾਬੀ ਭਾਸ਼ਾ ਦੇ ਨਾਲ ਪਿਆਰ ਹੋਣਾ ਚਾਹੀਦਾ। ਤਦੀ ਤਾਂ ਮੈਂ ਸਮਝਦਾ ਕਿ ਇੱਕ ਵਧੀਆ ਜਿਹੜੀ ਗੱਲ ਜਿਹੜੀ ਮੈਨੂੰ ਅਨੋਖੀ ਲੱਗੀ ਐਤਕੀ, ਮੈਂ ਕਈ ਸਾਲਾਂ ਤੋਂ ਇਹਦਾ ਰੌਲਾ ਪਾਈ ਜਾ ਰਿਹਾ, ਪਰ ਐਤਕੀ ਮੈਂ ਦੇਖਦਾ ਕਿ ਜਦੋਂ ਮੈਂ ਉੱਥੇ ਸੜਕਾਂ 'ਤੇ ਗਿਆ, ਉੱਥੇ ਮੋਲ 'ਚ ਗਿਆ, ਉੱਥੇ ਪੰਜਾਬੀ ਦੇ ਵਿੱਚ ਬਕਾਇਦਾ ਜੋ ਸਰਕਾਰ ਦੀ, ਪੰਜਾਬ ਵਿਧਾਨ ਸਭਾ ਦੀ ਪੰਜਾਬੀਆਂ ਦੀ ਇਹ ਜੋ ਉਹਨਾਂ ਦੀ ਪ੍ਰਾਪਤੀ ਆ, ਜੋ ਮੈਨੂੰ ਵਧੀਆ ਲੱਗੀ ਕਿ ਇਹ ਦੇਖੋ, ਜੇ ਤੁਸੀਂ ਇੱਥੇ ਪੰਜਾਬ 'ਚ ਰਹਿ ਕੇ ਤੁਹਾਨੂੰ ਆਪਣੀ ਪੰਜਾਬੀ ਭਾਸ਼ਾ ਦੇ ਨਾਲ ਪਿਆਰ, ਜੇ ਤੁਸੀਂ ਨੂੰ ਉਹਨੂੰ ਇੱਜ਼ਤ ਮਾਣ ਦਿੰਦੇ, ਤਾਂ ਹੋਰਨਾਂ ਤੋਂ ਤੁਸੀਂ ਕੀ ਆਸ ਰੱਖ ਸਕਦੇ ਆ?
ਉੱਪਰ ਲਿਖਿਆ। ਹੂੰ
ਸੋ ਇਹ ਜੇ ਮੈਂ ਬੋਲੂੰਗਾ ਤਾਂ ਨਿਰੋਲ ਪੰਜਾਬੀ ਬੋਲੂੰਗਾ, ਕੋਈ ਗੱਲ ਨਹੀਂ। ਜੇ ਮੈਂ ਅੰਗਰੇਜ਼ੀ ਬੋਲਣ ਲੱਗ ਪਿਆ ਤਾਂ ਆਪਾਂ ਐਨ ਕਿੰਗਸ ਇੰਗਲਿਸ਼, ਕੁਈਨਜ਼ ਇੰਗਲਿਸ਼ ਹੀ ਬੋਲੂਗੇ, ਉਹ 'ਚ ਤੁਹਾਨੂੰ ਇੱਕ ਵੀ ਲਫ਼ਜ਼ ਪੰਜਾਬੀ ਦਾ ਨਹੀਂ ਆਊਗਾ।
ਹੂੰ ਪੰਜਾਬੀ ਦਾ ਨਹੀਂ ਨਾ।
ਜੇ ਪੰਜਾਬੀ ਬੋਲਦੇ ਆ ਤਾਂ ਉਹ 'ਚ ਤੁਹਾਨੂੰ ਨਿਰੋਲ ਪੰਜਾਬੀ ਮਿਲੂਗਾ, ਉਹ 'ਚ ਤੁਹਾਨੂੰ ਖਿਚੜੀ ਜਿਹੜੀ ਹਿੰਦੀ, ਅੰਗਰੇਜ਼ੀ, ਉਰਦੂ ਦੀ ਉਹ ਨਹੀਂ ਮਿਲੂਗੀ। ਇਹ ਪੰਜਾਬੀ ਭਾਸ਼ਾ, ਇਹ ਤੁਹਾਡਾ ਸੱਭਿਆਚਾਰ ਹੀ ਜਿਹੜਾ ਇੰਨਾ ਅਮੀਰ ਆ, ਇਹ ਤੁਹਾਨੂੰ ਉਹ 'ਤੇ ਫਖਰ ਤਾਂ ਮਾਣ ਹੋਣਾ ਚਾਹੀਦਾ।
ਹੂੰ।
ਜੇ ਪੰਜਾਬੀ ਭਾਸ਼ਾ ਜਿਹੜੀ ਹੈਗੀ ਆ, ਇਹਦਾ ਚਾਹੇ ਬਾਬਾ ਬੁੱਲ੍ਹੇ ਸ਼ਾਹ, ਵਾਰਿਸ ਸ਼ਾਹ ਆ, ਚਾਹੇ ਉਹ ਸ਼ਿਵ ਕੁਮਾਰ ਬਟਾਲਵੀ ਆ, ਕਾਹਨ ਸਿੰਘ ਨਾਭਾ ਹੋਣੀ, ਇਹ ਬਹੁਤ ਸਾਰੇ ਵਿਅਕਤੀਆਂ ਦੇ ਜੋ ਇਹ ਯੋਗਦਾਨ ਆ, ਇਹ ਤਦੀ ਇਹ ਇਸ ਮੁਕਾਮ 'ਤੇ ਪਹੁੰਚੀ ਆ।